ਮਾਈਕ ਵਾਲੇ ਵੀਰ ਨੂੰ ਕਹਾਂ ਕਿ ਮਾਈਕ ਸੁਖਬੀਰ ਸਿੰਘ ਨੂੰ ਫੜਾਇਆ ਜਾਏ, ਕਾਰਡਲੈਸ ਮਾਈਕ ਸੁਖਬੀਰ ਸਿੰਘ ਨੂੰ ਫੜਾਇਆ ਜਾਏ ਔਰ ਗੁਰੂ ਦੀ ਹਜ਼ੂਰੀ ਵਿੱਚ ਜੋ ਵੀ ਬੋਲਣਾ ਹੈ, ਉਹ ਸੱਚ ਬੋਲਣਾ ਹੈ। ਤੁਸੀਂ ਇੱਥੇ ਖੜੇ ਖੜੇ, ਕਿਉਂਕਿ ਤੁਹਾਡੀ ਲੱਤ ਵਿੱਚ ਫ੍ਰੈਕਚਰ ਹੈ, ਜੇ ਝੁਕ ਕੇ ਮੱਥਾ ਟੇਕ ਸਕਦੇ ਹੋ ਤੇ ਵਧੀਆ ਗੱਲ ਹੈ, ਜੇ ਝੁਕ ਕੇ ਮੱਥਾ ਨਹੀਂ ਟੇਕ ਸਕਦੇ ਤਾਂ ਐਵੇਂ ਹੀ ਸਤਿਗੁਰਾਂ ਨੂੰ ਨਮਸਕਾਰ ਕਰੋ ਔਰ ਇਹ ਬਚਨ ਕਰੋ ਕਿ ਜੋ ਵੀ ਤੁਹਾਨੂੰ ਗੁਰੂ ਦੀ ਹਜ਼ੂਰੀ ਵਿੱਚ ਪੁੱਛਿਆ ਜਾਏ, ਸਵਾਲ ਕੀਤਾ ਜਾਏ, ਉਹਦਾ ਤੁਸੀਂ ਸਹੀ ਸਹੀ ਉੱਤਰ ਦਿਓਗੇ, ਕਿਉਂਕਿ ਇਹ ਬਖਸ਼ਿੰਦ ਪਿਤਾ ਦਾ ਬਖਸ਼ਿੰਦ ਦਰ ਹੈ। ਕਰ ਉਪਦੇਸ਼ ਝਿੜਕੇ ਬਹੁ ਭਾਤੀ, ਪੌੜ ਪਿਤਾ ਗਲ ਲਾਵੈ। ਹੋ ਸਕਦਾ ਹੈ ਕਿ ਜੇਕਰ ਆਪਾਂ ਆਪਣੇ ਗੁਨਾਹ ਗੁਰੂ ਦੀ ਹਜ਼ੂਰੀ ਵਿੱਚ ਕਬੂਲ ਕਰ ਲਈਏ ਤੇ ਸ਼ਾਇਦ ਉਹ ਸਮਰੱਥ ਗੁਰੂ ਸਾਡੇ ਤੇ ਬਖਸ਼ਿਸ਼ ਕਰਕੇ, ਸਾਡੇ ਕੀਤੇ ਹੋਏ ਗੁਨਾਹਾਂ ਨੂੰ ਬਖਸ਼ ਕੇ ਤੇ ਸਾਨੂੰ ਫੇਰ ਦੁਬਾਰਾ ਆਪਣੇ ਚਰਨਾਂ ਦੇ ਨਾਲ ਜੋੜਦਾ ਹੈ। ਸੁਖਬੀਰ ਸਿੰਘ, ਤੁਹਾਡੇ ਤੇ ਪਹਿਲਾ ਸਵਾਲ ਇਹ ਕੀਤਾ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਦੇ ਰਹਿੰਦਿਆਂ ਪੰਥਕ ਮੁੱਦਿਆਂ, ਜਿਨ੍ਹਾਂ ਕਾਰਨ ਹਜ਼ਾਰਾਂ ਸ਼ਹੀਦੀਆਂ ਹੋਈਆਂ, ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਕੀਤਾ? ਹਾਂ ਜਾਂ ਨਾ 'ਚ ਜਵਾਬ ਦੇਣਾ ਹੈ।
ਹਾਂਜੀ।
ਕੀਤਾ ਹੈ।